ਲਗਾਤਾਰ ਦੇਖਿਆ ਜਾ ਰਿਹਾ ਹੈ ਕਿ ਸਿੱਖ ਧਰਮ ਨੂੰ ਹੀ ਟਾਰਗੇਟ ਕਿਉਂ ਕੀਤਾ ਜਾ ਰਿਹਾ, ਕਿਉਂਕਿ ਲਗਾਤਾਰ ਬੇਅਦਬੀ ਦੇ ਮਾਮਲੇ ਵੀ ਜਿਹੜੇ ਉਹ ਸਿੱਖ ਧਰਮ ਦੇ ਨਾਲ ਜੁੜੇ ਹੋਏ ਨਜ਼ਰ ਆ ਰਹੇ ਨੇ। ਆਏ ਦਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕੀਤੀ ਜਾਂਦੀ ਹੈ ਜਾਂ ਫਿਰ ਗੁਰਦੁਆਰਾ ਸਾਹਿਬ ਦੇ ਵਿੱਚ ਦਾਖਲ ਹੋ ਕੇ ਬੇਅਦਬੀ ਕੀਤੀ ਜਾਂਦੀ ਹੈ। ਅਸੀਂ ਹੁਣ ਤੱਕ ਪਤਾ ਨਹੀਂ ਕਿੰਨੀਆਂ ਕੁ ਤਸਵੀਰਾਂ ਜਿਹੜੇ ਕਿ ਬੇਅਦਬੀ ਦੀਆਂ ਦੇਖ ਚੁੱਕੇ ਹਾਂ। ਆਏ ਦਿਨ ਜਦੋਂ ਬੇਅਦਬੀ ਦੀ ਕੋਈ ਘਟਨਾ ਸਾਹਮਣੇ ਆਉਂਦੀ ਆ ਤਾਂ ਉਸ ਤੋਂ ਬਾਅਦ ਜਦੋਂ ਮੁਲਜ਼ਮ ਨੂੰ ਕਾਬੂ ਕੀਤਾ ਜਾਂਦਾ ਤਾਂ ਹਮੇਸ਼ਾ ਇਹੀ ਜਿਹੜੀ ਕਿ ਗੱਲ ਸਾਹਮਣੇ ਆਉਂਦੀ ਹੈ ਕਿ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਸੀ। ਤਾਂ ਮਾਨਸਿਕ ਤੌਰ ਤੇ ਪਰੇਸ਼ਾਨ ਲੋਕਾਂ ਨੂੰ ਸਿਰਫ ਗੁਰੂ ਘਰ ਹੀ ਕਿਉਂ ਦਿਖਦਾ, ਗੁਰੂ ਘਰ ਦੇ ਵਿੱਚ ਬੇਅਦਬੀਆਂ ਕਰਨ ਦਾ ਹੀ ਉਹਨਾਂ ਨੂੰ ਕਿਉਂ ਨਜ਼ਰ ਆਉਂਦਾ ਹੈ? ਮਾਨਸਿਕ ਤੌਰ ਤੇ ਪਰੇਸ਼ਾਨ ਜਿਹੜੇ ਲੋਕ ਹੁੰਦੇ ਨੇ ਹੋਰ ਵੀ ਕੋਈ ਹਰਕਤ ਕਰ ਸਕਦੇ ਨੇ, ਪਰ ਗੁਰੂ ਘਰ ਨੂੰ ਟਾਰਗੇਟ ਕਿਉਂ ਕੀਤਾ ਜਾਂਦਾ? ਉੱਥੇ ਹੀ ਇੱਕ ਹੋਰ ਜਿਹੜਾ ਮਾਮਲਾ ਸਾਹਮਣੇ ਆਇਆ ਜਿਸ ਤੋਂ ਬਾਅਦ ਗੁਰੂ ਦੇ ਸਿੱਖਾਂ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚਿਆ ਹੋਇਆ, ਕਿਉਂਕਿ ਮਾਮਲਾ ਹੀ ਅਜਿਹਾ ਸੀ ਜਿਹੜਾ ਨੌਜਵਾਨ ਗੁਰੂ ਘਰ ਦੇ ਲੰਗਰ ਹਾਲ ਦੇ ਵਿੱਚ ਬੈਠ ਕੇ ਲੰਗਰ ਛਕ ਰਿਹਾ ਹੈ ਅਤੇ ਇਹ ਵਿਅਕਤੀ ਜਿਹੜਾ ਕਿ ਸੇਵਾਦਾਰਾਂ ਨੂੰ ਇੱਕ ਡੋਲੂ ਤੇ ਨਾਲ ਹੀ ਪ੍ਰਸ਼ਾਦੇ ਜਿਹੜੇ ਕਿ ਫੜਾਉਂਦਾ ਨਜ਼ਰ ਆ ਰਿਹਾ। ਦੱਸਿਆ ਜਾ ਰਿਹਾ ਕਿ ਇਸ ਡੋਲੂ ਦੇ ਵਿੱਚ ਸਬਜ਼ੀ ਨਹੀਂ ਬਲਕਿ ਮੀਟ ਦੀ ਸਬਜ਼ੀ ਸੀ। ਤਾਂ ਸੇਵਾਦਾਰਾਂ ਨੇ ਜਦੋਂ ਇਸ ਨੂੰ ਬਾਲਟੀ ਦੇ ਵਿੱਚ ਉਲਟਾ ਲਿਆ ਤਾਂ ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਇਸ ਦੇ ਵਿੱਚ ਜਦੋਂ ਮੀਟ ਦੀਆਂ ਬੋਟੀਆਂ ਦੇਖੀ ਗਈਆਂ ਤਾਂ ਜਦੋਂ ਵਿਅਕਤੀ ਨੂੰ ਕਾਬੂ ਕੀਤਾ ਤਾਂ ਉਸਦਾ ਕਹਿਣਾ ਸੀ ਕਿ ਇਹ ਜਿਹੜੀ ਕਿ ਰੋਟੀ ਤੇ ਸਬਜ਼ੀ ਉਹ ਜਿਹੜਾ ਕਿ ਮਰੀਜ਼ ਸੀ ਉਹਨਾਂ ਦਾ ਹਸਪਤਾਲ ਦੇ ਵਿੱਚ ਦਾਖਲ ਉਸਦੇ ਵਾਸਤੇ ਲੈ ਕੇ ਜਾ ਰਿਹਾ ਸੀ, ਪਰ ਉੱਥੇ ਨਹੀਂ ਪਹੁੰਚ ਸਕਿਆ ਤਾਂ ਉਸਨੇ ਸੋਚਿਆ ਵੀ ਇਸ ਨੂੰ ਗੁਰੂ ਦੇ ਲੰਗਰ ਦੇ ਵਿੱਚ ਪਾ ਦਿੱਤਾ ਜਾਵੇ, ਪਰ ਉਸਨੂੰ ਨਹੀਂ ਪਤਾ ਸੀ ਕਿ ਸਬਜ਼ੀ ਦੇ ਵਿੱਚ ਕੀ ਬਣਿਆ ਹੋਇਆ। ਤਾਂ ਫਿਰ ਦੇਖਦੇ ਹਾਂ ਇਹ ਵੀਡੀਓ ਤੇ ਫਿਰ ਕਰਾਂਗੇ ਪੂਰੇ ਮਾਮਲੇ ਤੇ ਗੱਲਬਾਤ।
ਉਹ ਝੋਲੇ ਰੱਖ ਕੇ ਬਰਤਨ ਲੈਣ ਗਿਆ, ਬਰਤਨ ਲੈ ਕੇ ਹੁਣ ਉਹ ਆ ਕੇ ਆਪਣੇ ਝੋਲਿਆਂ ਦੇ ਕੋਲੇ ਹੀ ਬੈਠ ਜਾਂਦਾ।
ਆ
ਮੈਂ ਸਾਰੇ ਨਾ ਬੋਲੋ, ਮੈਂ ਕਹਿੰਦਾ ਉਹ ਯਾਰ ਸਾਰੇ ਨਾ ਬੋਲੋ ਯਾਰ।
ਹਾਂ, ਆਹੀ ਹੈ ਜੀ ਜਿਹੜਾ।
ਉਹ ਪ੍ਰਸ਼ਾਦਾ ਛਕਣ ਬੈਠ ਗਿਆ ਆਪ ਉਹ।
ਭੈਣ ਚੋ।
ਇੱਕ ਜਣ ਹੋਰ ਫੜ ਲਿਆ।
ਇਹਨੂੰ ਕਿਸੇ ਨੇ ਕਿਹਾ ਹੋਣਾ ਵੀ ਤੇਰੀ ਸੁੱਖਪੁਰੀ ਮਿਲ ਗਈ, ਉੱਥੇ ਮੀਟ ਦੇ ਆ। ਰਾਣਾ ਸਾਹਿਬ।
ਉਹ ਕਹਿੰਦੇ ਵੀ ਤੂੰ ਹੁਣ ਤਾਂ ਟਾਈਮ ਹੈ ਨਹੀਂ, ਵੀ ਸਵੇਰੇ ਚਲੇ ਜਾਈਂ, ਤੇ ਉਹਦੇ ਕਰਕੇ ਫਿਰ ਮੈਂ ਇੱਥੇ ਆ ਗਿਆ।
ਨੂੰਹ ਦਾ ਨਾਮ ਕੀ ਹੈ ਸਰ?
ਹੈ ਜੀ।
ਨੂੰਹ ਦਾ ਨਾਮ ਕੀ ਹੈ?
ਦੋ ਦਾ ਜੀ ਉਹ ਮਨਪ੍ਰੀਤ ਕੌਰ ਜੀ, ਮੈਨੂੰ ਤਾਂ ਪਤਾ ਨਹੀਂ ਸੀਗਾ ਜੀ, ਮੈਨੂੰ ਤਾਂ ਹੁਣ ਜਿਵੇਂ ਆਇਆ ਆਪਣੀ।
ਕਿੱਥੇ ਦਾ ਰਹਿਣ ਵਾਲਾ ਹੈ?
ਆਪਣਾ ਹੀ ਹੈ ਜੀ ਪਿੰਡ ਮੇਰੇ ਤਾਂ।
ਉਰੇ ਕੀ ਕਰਨਾ ਇਹਦੀ?
ਉਹ ਬਸ ਭੈਣ ਕੋਲੇ ਉੱਥੇ ਪ੍ਰਸਾਦਾ ਦੇਣ ਚੱਲਿਆ ਸੀਗਾ ਜੀ ਆਪਣੇ, ਤੇ ਉਹ ਨੰਬਰ ਹੈ ਨਹੀਂ ਸੀਗਾ ਜੀ, ਤਾਂ ਕਰਕੇ ਮੈਂ ਤੁਰਿਆ ਆਉਂਦਾ ਸੀਗਾ। ਉਹ ਕਹਿੰਦੇ ਇੱਥੇ ਰਹਿ ਪਾ ਵੀ ਚੱਲ ਸਵੇਰੇ ਚਲੇ ਜਾਈਂ, ਤੈਨੂੰ ਬੱਸ ਨਹੀਂ ਮਿਲਣੀ ਹੈਗੀ।
ਸੋ ਇਸ ਤੋਂ ਬਾਅਦ ਐਸਜੀਪੀਸੀ ਦੇ ਮੈਂਬਰਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਇਸ ਘਟਨਾ ਦੀ ਨਿੰਦਿਆ ਕੀਤੀ ਗਈ। ਹਾਲਾਂਕਿ ਇਸ ਮੁਲਜ਼ਮ ਨੂੰ ਜਿਹੜਾ ਕਿ ਪੁਲਿਸ ਦੇ ਹਵਾਲੇ ਕਰ ਦਿੱਤਾ, ਪੁਲਿਸ ਵੱਲੋਂ ਕਾਰਵਾਈ ਵੀ ਕੀਤੀ ਗਈ ਹੈ, ਪਰ ਇਸ ਨੂੰ ਲੈ ਕੇ ਐਸਜੀਪੀਸੀ ਦੇ ਮੈਂਬਰਾਂ ਦਾ ਕਹਿਣਾ ਹੈ ਕਿ ਆਖਰਕਾਰ ਕਿਉਂ ਗੁਰੂ ਘਰ ਨੂੰ ਟਾਰਗੇਟ ਕੀਤਾ ਜਾ ਰਿਹਾ, ਇਸ ਦੇ ਪਿੱਛੇ ਸੋਚੀ ਸਮਝੀ ਸਾਜ਼ਿਸ਼ ਹੋ ਸਕਦੀ ਹੈ। ਇੱਥੇ।
ਸਰ, ਕੀ ਨਾਮ ਆ ਜੀ, ਕੀ ਡੈਜ਼ਿਗਨੇਸ਼ਨ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਜਿੰਦਰ ਸਿੰਘ ਟੌਹੜਾ, ਮੈਨੇਜਰ ਗੁਰਦੁਆਰਾ ਮੰਜੀ ਸਾਹਿਬ ਆਲਮਗੀਰ ਤੋਂ। ਮਿਤੀ ਤੇਈ ਤਰੀਕ ਨੂੰ ਪਰਸੋਂ ਸ਼ਾਮ ਨੂੰ ਸਾਢੇ ਨੌ ਵਜੇ ਇੱਕ ਲਾਪਰਾ ਪਿੰਡ ਦਾ ਬੰਦਾ ਸਾਡੇ ਲੰਗਰ ਹਾਲ ਵਿੱਚ ਆਉਂਦਾ ਪ੍ਰਸ਼ਾਦਾ ਛਕਣ ਵਾਸਤੇ। ਉਸਦੇ ਹੱਥ ਵਿੱਚ ਇੱਕ ਦੋ ਲਿਫਾਫੇ ਫੜੇ ਹੁੰਦੇ ਨੇ। ਉਹ ਸਾਡੇ ਸੇਵਾਦਾਰਾਂ ਨੂੰ ਕਹਿੰਦਾ ਆ ਕਿ ਵੀ ਮੈਂ ਹੌਸਪੀਟਲ ਜਾਣਾ ਸੀ ਲੰਗਰ ਲੈ ਕੇ, ਪਰ ਮੈਂ ਉੱਥੇ ਜਾ ਨਹੀਂ ਸਕਿਆ, ਇਸ ਕਰਕੇ ਮੇਰਾ ਲੰਗ ਜੋ ਪ੍ਰਸ਼ਾਦਾ ਹੈ ਇਹ ਆਪਣੇ ਲੰਗਰ ਦੇ ਵਿੱਚ ਪਾ ਲਓ ਤੁਸੀਂ। ਸਾਡੇ ਜਿਹੜੇ ਉੱਥੇ ਸੇਵਾਦਾਰ ਸਾਡੇ ਸੀ ਅਤੇ ਸੇਵਾ ਕਰ ਰਹੇ ਸੀ ਹੋਰ ਬੰਦੇ ਬਾਹਰੋਂ ਪ੍ਰਾਈਵੇਟ, ਉਹਨਾਂ ਨੇ ਪ੍ਰਸ਼ਾਦਿਆਂ ਵਾਲਾ ਪੋਣਾ ਇਸ ਕੋਲੋਂ ਫੜ ਲਿਆ ਅਤੇ ਇੱਕ ਡੋਲਾ ਸੀ ਇਹਦੇ ਕੋਲੇ ਸਬਜ਼ੀ ਵਾਲਾ, ਉਹ ਪਕੜ ਲਿਆ। ਉਹ ਪਕੜ ਕੇ ਲਿਆ ਕੇ ਜਦੋਂ ਖਾਲੀ ਪਈ ਬਾਲਟੀ ਵਿੱਚ ਇਹਨਾਂ ਨੇ ਉਹ ਪਾਇਆ ਤਾਂ ਉਸ ਦੇ ਵਿੱਚ ਉਹਨਾਂ ਨੂੰ ਇੰਝ ਮਹਿਸੂਸ ਹੋਇਆ ਵੀ ਇਹ ਮਾਸ ਹੈ, ਮੀਟ ਬਣਿਆ ਹੋਇਆ ਸੀ, ਰਿੱਝਿਆ ਹੋਇਆ ਮੀਟ ਸੀਗਾ ਉਸ ਦੇ ਵਿੱਚ ਡੋਲੇ ਦੇ। ਉਸੇ ਟਾਈਮ ਇਹਨਾਂ ਨੇ, ਮੈਂ ਉਸ ਦਿਨ ਛੁੱਟੀ 'ਤੇ ਸੀਗਾ, ਸਾਡੇ ਐਡੀਸ਼ਨਲ ਮੈਨੇਜਰ ਸਰਦਾਰ ਹਰਦੀਪ ਸਿੰਘ ਜੀ ਉਸ ਦਿਨ ਹਾਜ਼ਰ ਸੀ, ਮੀਤ ਮੈਨੇਜਰ, ਅਕਾਊਂਟੈਂਟ, ਇਹਨਾਂ ਨੂੰ ਬੁਲਾ ਕੇ ਇਹਨਾਂ ਨੇ ਉਸੇ ਟਾਈਮ ਜਦ ਇਹ ਬੰਦੇ ਨੂੰ ਭੱਜਣ ਨਹੀਂ ਦਿੱਤਾ, ਉਹਨੂੰ ਫੜ ਲਿਆ ਅਤੇ ਫੜ ਕੇ ਪੁਲਿਸ ਨੂੰ ਇਨਵੋਲਵ ਕਰ ਦਿੱਤਾ। ਪੰਜਾਂ ਸੱਤਾਂ ਮਿੰਟਾਂ ਦੇ ਵਿੱਚ ਵੀ ਡੇਹਲੋਂ ਤੋਂ ਅੱਗੇ ਪੁਲਿਸ ਪਹੁੰਚ ਗਈ ਹੈ ਅਤੇ ਪੁਲਿਸ ਨੇ ਆ ਕੇ ਉਸ ਬੰਦੇ ਨੂੰ ਫੜ ਲਿਆ।
ਤੇ ਅਗਲੀ ਘਟਨਾ ਮੈਂਬਰ ਸਾਹਿਬ ਨੂੰ ਪਤਾ, ਇਹਨਾਂ ਨੂੰ ਅਸੀਂ ਮਾਨਯੋਗ ਮੈਂਬਰ ਸਾਹਿਬ ਨੂੰ ਦੱਸ ਦਿੱਤੀ ਹੈ, ਸੁੱਖੀ ਸਾਹਿਬ ਨੂੰ, ਇਹ ਤੁਹਾਨੂੰ ਦੱਸਣਗੇ।
ਪਹਿਲਾਂ ਇੱਕ ਸਵਾਲ ਆ ਜੀ, ਇੱਕ ਛੋਟਾ ਜਿਹਾ ਸਵਾਲ ਹੈ ਕਿ ਵੀ ਤੁਸੀਂ ਕੋਈ ਮਾਮਲਾ ਦਰਜ ਕਰਵਾਇਆ ਸੀ, ਉਹਦੀ ਕੰਪਲੇਂਟ ਜਿਹੜੀ ਸੀ ਪੁਲਿਸ ਨੂੰ ਦੇਣ ਤੋਂ ਬਾਅਦ ਕੋਈ ਕੰਪਲੇਂਟ ਵੀ ਕਰਵਾਈ ਸੀ, ਤੇ ਜੇ ਉਹ ਵਾਕਈ ਮੀਟ ਸੀ?
ਕੋਈ ਸਵਾਲ ਜਵਾਬ ਦੱਸ ਦਿਓ ਜੀ। ਹਾਂਜੀ ਹਾਂ, ਦੇਖਿਆ ਜੀ ਬੰਦਿਆਂ ਨੇ, ਮੀਟ ਸੀਗਾ ਉਹਦੀ, ਉਸ ਦੀ ਸਾਡੇ ਮੈਨੇਜਰ ਸਾਹਿਬ ਨਾਲ ਖੜ੍ਹੇ ਨੇ, ਇਹਨਾਂ ਨੇ ਵੀਡੀਓ ਬਣਾਈ ਹੈ ਅਤੇ ਪੁਲਿਸ ਨੂੰ ਵੀ ਚੈੱਕ ਕਰਵਾਇਆ, ਪੁਲਿਸ ਨੇ ਵੀ ਪੁਸ਼ਟੀ ਕੀਤੀ ਹੈ ਵੀ ਇਹ ਮੀਟ ਬਣਿਆ ਹੋਇਆ। ਉਸ ਤੋਂ ਬਾਅਦ ਉਹਨੂੰ ਥਾਣੇ ਦਿੱਤਾ, ਮੈਨੇਜਰ ਸਾਹਿਬ ਉਹਨੀ ਨਾਲ ਗਏ, ਉੱਥੇ ਐਫ ਆਈ ਆਰ ਦਰਜ ਕਰਾਈ ਇਹਨਾਂ ਨੇ ਬਾਏ ਨੇਮ ਉਸਦੇ ਉੱਪਰ, ਪਰਚਾ ਕਟਵਾਇਆ। ਰਾਤ ਨੂੰ ਹੀ ਸਾਢੇ ਗਿਆਰਾਂ ਪੌਣੇ ਬਾਰਾਂ ਵਜੇ ਉਹਦੇ 'ਤੇ ਪਰਚਾ ਹੋ ਗਿਆ, ਕੱਟਿਆ ਗਿਆ ਉਸ ਬੰਦੇ 'ਤੇ। ਸਵੇਰੇ ਉਸ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਗਿਆ।
ਇੱਕ ਸੰਗਤ ਨੂੰ ਇਸ ਗੱਲ ਪ੍ਰਤੀ ਜਾਗਰੂਕ ਕਰਨ ਦੇ ਲਈ ਤੁਹਾਨੂੰ ਸਾਰੇ ਵੀਰਾਂ ਨੂੰ ਬੇਨਤੀ ਕੀਤੀ ਹੈ, ਕਿਉਂਕਿ ਜੇਕਰ ਅਸੀਂ ਆਪਣਾ ਪੱਖ ਨਹੀਂ ਦੱਸਦੇ ਤਾਂ ਕਈ ਤਰ੍ਹਾਂ ਦੀਆਂ ਅਫਵਾਹਾਂ ਬਾਜ਼ਾਰਾਂ 'ਚ ਜਨਮ ਲੈਂਦੀਆਂ ਨੇ। ਸਭ ਤੋਂ ਪਹਿਲੀ ਗੱਲ ਇਹ ਆ ਕਿ ਗੁਰੂ ਘਰਾਂ ਦੇ ਉੱਤੇ ਔਰ ਸਿੱਖੀ ਸਿਧਾਂਤਾਂ 'ਤੇ ਹਮਲੇ, ਇਹ ਕੋਈ ਹੁਣ ਨਵੀਂ ਗੱਲ ਨਹੀਂ, ਇਹਦੇ ਪਿੱਛੇ ਇੱਕ ਗਹਿਰੀ ਸਾਜ਼ਿਸ਼ ਹੈ। ਹੁਣ ਉਹ ਸਾਜ਼ਿਸ਼ ਦੇ ਵਿੱਚ ਕੌਣ-ਕੌਣ ਹੈ, ਇਹ ਸਮੇਂ ਦੇ ਨਾਲ ਪਤਾ ਲੱਗੂਗਾ। ਅਸੀਂ ਇੱਕ ਗੱਲ ਸਮਝਦੇ ਹਾਂ ਕਿ ਸਰਕਾਰਾਂ ਦਾ ਇਸ ਪ੍ਰਤੀ ਉਦਾਸੀਨ ਰਵੱਈਆ ਤੇ ਜਿੰਨੇ ਕੁ ਹੁਣ ਤੱਕ ਦੇ ਕਾਨੂੰਨ ਦੀਆਂ ਧਾਰਾਵਾਂ ਇਹਨਾਂ ਬੇਅਦਬੀ ਦੀਆਂ ਘਟਨਾਵਾਂ ਨੂੰ ਰੋਕਣ ਲਈ ਬਣੀਆਂ ਨੇ, ਉਹ ਬਿਲਕੁਲ ਨਾਕਾਫੀ ਨੇ। ਤੇ ਜਿਹੜੇ ਸ਼ਰਾਰਤੀ ਅਨਸਰ ਤੇ ਉਹਨਾਂ ਸ਼ਰਾਰਤੀ ਅਨਸਰਾਂ ਦੇ ਪਿੱਛੇ ਛੁਪੇ ਹੋਏ ਘਿਨਾਉਣੇ ਸ਼ੈਤਾਨੀ ਦਿਮਾਗ, ਉਹ ਇਹਨਾਂ ਕਾਨੂੰਨ ਦੀਆਂ ਧਾਰਾਵਾਂ ਨਾਲ ਖੇਡ ਰਹੇ ਆ। ਅਸੀਂ ਕਿੰਨਾ ਕੁ ਸਮਾਂ ਸਾਡੇ ਉੱਤੇ ਚੜ੍ਹ ਕੇ ਹਮਲਾ ਕਰਨ ਵਾਲਿਆਂ ਨੂੰ ਅਸੀਂ ਇਸ ਗੱਲ ਦੇ ਨਾਲ ਡੱਕਰਦੇ ਰਵਾਂਗੇ ਕਿ ਚੜ੍ਹ ਕੇ ਆਏ ਨੂੰ ਤੇਗ ਪੱਕੀ? ਕਿੰਨਾ ਕੁ ਸਮਾਂ? ਜੇ ਤਾਂ ਅਸੀਂ ਕਿਸੇ ਆਏ ਨੂੰ ਸਾਡੇ ਸ਼ਰਧਾਲੂਆਂ ਹੱਥੋਂ, ਸਿੰਘਾਂ ਹੱਥੋਂ ਕਿਸੇ ਦਾ ਕੋਈ ਉਹਨੂੰ ਪਾਰ ਬੁਲਾ ਦਿੱਤਾ ਜਾਂਦਾ ਹੈ, ਤਾਂ ਵੀ ਸਾਡੇ ਉੱਤੇ ਦੋਸ਼ ਕਿ ਦੇਖੋ ਜੀ ਉਹਨੂੰ ਜਿਉਂਦਾ ਰੱਖਣਾ ਸੀ, ਉਹਦੇ ਕੋਲੋਂ ਪਤਾ ਕਰਨਾ ਸੀ, ਉਹਨੇ ਕਿਉਂ ਕੀਤਾ, ਕਿਵੇਂ ਕੀਤਾ। ਇਹ ਕੀ ਇਹ ਡਿਊਟੀ ਸਾਰੀ ਸਾਡੀ ਹੋਈ ਹੈ? ਅਗਰ ਹੁਣ ਸਾਡੇ ਗੁਰਦੁਆਰਾ ਸਾਹਿਬ 'ਚ ਕੋਈ ਵੀ ਵਿਅਕਤੀ ਆਉਂਦਾ, ਇੱਥੇ ਆਉਣ ਵਾਲਾ ਹਰ ਸ਼ਰਧਾਲੂ ਹੈ, ਉਹਦੀ ਸ਼ਰਧਾ ਆਪਣੀ ਹੈ। ਕਿਸੇ ਦੇ ਹੱਥ 'ਚ ਕੋਈ ਘਰੋਂ ਦੇਗ ਬਣਾ ਕੇ ਲੈ ਕੇ ਆਉਂਦੇ ਆ, ਘਰੋਂ ਕੋਈ ਸੀਧਾ ਬਣਾ ਕੇ ਲੈ ਕੇ ਆਉਂਦੇ ਆ, ਕੋਈ ਲੰਗਰ ਪ੍ਰਸ਼ਾਦਾ ਲੈ ਕੇ ਆਉਂਦੇ ਆ, ਤੇ ਸਾਡੇ ਮੁਲਾਜ਼ਮ ਤਾਂ ਉਦੋਂ ਤੱਕ ਉਹ 'ਤੇ ਸਿਰਫ ਵਾਚ ਕਰ ਸਕਦੇ ਆ ਨਾ ਕਿਸੇ ਵਿਅਕਤੀ 'ਤੇ। ਸਾਡੇ ਕੈਮਰੇ ਲੱਗੇ ਆ, ਚੁਰਾਸੀ ਤੋਂ ਜ਼ਿਆਦਾ ਸਾਡੇ ਸੀ ਸੀ ਟੀ ਵੀ ਕੈਮਰੇ ਲੱਗੇ ਆ, ਅਸੀਂ ਸਰਵੇਲੈਂਸ ਕਰਦੇ ਹਾਂ। ਜਦੋਂ ਉਹ ਗੱਲ ਪਤਾ ਲੱਗੀ ਤਾਂ ਸਾਡੇ ਸੇਵਾਦਾਰ ਸਿੰਘ ਨੇ ਉਹਦੇ ਮੂਹਰੇ ਜਿਹੜੀ ਉਹਦੇ ਕੋਲੇ ਬਾਲਟੀ ਸੀ ਜਿਹਦੇ 'ਚ ਉਹ ਦਾਲ ਪ੍ਰਸ਼ਾਦਾ ਵਗੈਰਾ ਵਰਤਾਉਂਦਾ ਸੀ, ਉਹਦੇ ਮੂਹਰੇ ਕਰਤੀ ਪਾਈ ਉਹਦੇ ਵਿੱਚ ਪਾ ਦੇ, ਤੇ ਪਤਾ ਲੱਗਿਆ ਉਹ ਮੀਟ ਹੈ ਤੇ ਉਹ ਭਾਰੀ ਵਗਿਆ ਹੋਈ ਹੈ। ਮੇਰਾ ਖਿਆਲ ਆ ਸਾਢੇ ਨੌ ਵਜੇ ਦੀ ਘਟਨਾ ਮੈਨੇ ਸਾਨੂੰ ਦੱਸੀ ਆ ਟੌਹੜਾ ਸਾਹਿਬ ਨੇ, ਗਿਆਰਾਂ ਸਵਾ ਗਿਆਰਾਂ ਵਜੇ ਤੱਕ ਉਸ ਵਿਅਕਤੀ 'ਤੇ ਪਰਚਾ ਦਰਜ ਕਰਾ ਦਿੱਤਾ ਗਿਆ।
ਇੱਕ ਤਾਂ ਤੁਹਾਨੂੰ ਇੱਥੇ ਬੁਲਾਉਣ ਦਾ ਮਕਸਦ ਸਾਡਾ ਇਹ ਪੱਖ ਦੱਸਣਾ, ਦੂਸਰਾ ਅਸੀਂ ਸਰਕਾਰ ਨੂੰ ਪਾਰਟੀਕੂਲਰਲੀ ਵਾਰਨ ਕਰਨਾ ਚਾਹੁੰਦੇ ਹਾਂ ਕਿ ਬਹੁਤ ਹੋ ਗਿਆ, ਹਰ ਵਾਰੀ ਸਾਡੇ ਗੁਰੂ ਘਰਾਂ ਤੇ ਹਮਲੇ, ਹਰ ਵਾਰੀ ਸਾਡੇ ਧਰਮ ਤੇ ਹਮਲੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਜਿਹੜਾ ਵੀ ਕੋਈ ਮਾਨਸਿਕ ਰੋਗੀ ਬਣ ਕੇ ਆਉਂਦਾ ਕੁਛ ਵੀ ਕਰਕੇ ਉਹਨੂੰ ਕੇਵਲ ਗੁਰੂ ਘਰ ਹੀ ਨਜ਼ਰ ਆ ਰਹੇ ਆ। ਇਹਦਾ ਮਤਲਬ ਇਸ ਸਭ ਦੇ ਪਿੱਛੇ ਗਹਿਰੀ ਚਾਲ ਹੈ, ਗਹਿਰੀ ਸਾਜ਼ਿਸ਼ ਹੈ। ਮੈਂ ਸਮੁੱਚੀ ਸਿੱਖ ਸੰਗਤ ਨੂੰ ਬੇਨਤੀ ਕਰਦਾ ਕਿ ਹੁਣ ਸਮਾਂ ਆ ਗਿਆ ਕਿ ਆਪਾਂ ਇਹਨਾਂ ਦਾ ਟਾਕਰਾ ਕਰਨ ਦੇ ਲਈ ਕੇਵਲ ਡਿਫੈਂਸਿਵ ਹੋ ਕੇ ਹਰ ਵਾਰੀ ਉਹ ਆ ਕੇ ਕੋਈ ਘਟਨਾ ਕਰਨ ਤੇ ਅਸੀਂ ਉਹਦੇ ਡਿਫੈਂਸ ਦੇ ਵਿੱਚ ਜਵਾਬ ਦਿੰਦੇ ਰਹੀਏ। ਹੁਣ ਸਾਨੂੰ ਵੀ ਉਹਨਾਂ ਦੇ ਬਰਾਬਰ ਅਫੈਂਸਿਵ ਹੋਣਾ ਪਊਗਾ, ਕਿਉਂਕਿ ਉਹ ਧਰਮ ਨੂੰ ਨਹੀਂ ਮੰਨਦੇ, ਉਹ ਇਨਸਾਨੀਅਤ ਨੂੰ ਨਹੀਂ ਮੰਨਦੇ। ਇਹੋ ਜਿਹੇ ਲੋਕ ਨੇ ਆ ਜਿਹੜੇ ਹਰੇਕ ਸੋਲਾਂ ਮਿੰਟ ਬਾਅਦ ਸਾਡੇ ਇਸ ਪਵਿੱਤਰ ਧਰਤੀ, ਅਸੀਂ ਕਹਿੰਦੇ ਹਿੰਦੁਸਤਾਨ ਦੇਵੀ ਦੇਵਤਿਆਂ ਦੀ ਅਸ਼ੀਰਵਾਦ ਵਾਲੀ ਧਰਤੀ ਹੈ, ਜਿੱਥੇ ਹਰ ਸੋਲ੍ਹਵੇਂ ਮਿੰਟ ਬਾਅਦ ਬੱਚੀਆਂ ਦੇ ਨਾਲ ਬਲਾਤਕਾਰ ਵਰਗੇ ਘਿਨਾਉਣੀਆਂ ਘਟਨਾਵਾਂ ਵਾਪਰਦੀਆਂ ਆ। ਇਹ ਇਹੋ ਜਿਹੀ ਉਹ ਵਿਅਕਤੀ ਆ, ਇਹਨਾਂ ਦੇ ਲਈ ਕੋਈ ਸਖਤ ਕਾਨੂੰਨ ਸਰਕਾਰ ਬਣਾਵੇ, ਨਹੀਂ ਸਾਡੇ ਵੱਲੋਂ ਇਹ ਬੜਾ ਮੁਸ਼ਕਲ ਆ ਕਿ ਅਸੀਂ ਕਿੰਨਾ ਲੰਮਾ ਸਮਾਂ ਸਿੱਖ ਸੰਗਤ ਨੂੰ ਰੋਸ ਆਉਣ ਤੋਂ ਤੇ ਰੋਹ 'ਚ ਆ ਕੇ ਕੋਈ ਆਪਣੇ ਵੱਲੋਂ ਸਟੈਪ ਚੱਕਣ ਤੋਂ ਅਸੀਂ ਜ਼ਿਆਦਾ ਲੰਮਾ ਸਮਾਂ ਰੋਕ ਨਹੀਂ ਸਕਾਂਗੇ। ਜਿੰਨੀਆਂ ਵੀ ਹੁਣ ਤੱਕ ਘਟਨਾਵਾਂ ਪਿਛਲੇ ਦਸਾਂ ਪੰਦਰਾਂ ਸਾਲਾਂ 'ਚ ਪੰਜਾਬ 'ਚ ਹੋਈਆਂ ਨੇ ਜਾਂ ਸਾਡੇ ਸਿੱਖ ਗੁਰੂ ਧਾਮਾਂ ਦੇ ਉੱਤੇ ਬੇਅਦਬੀ ਦੀਆਂ ਹੋਈਆਂ, ਹਰੇਕ ਦੇ ਵਿੱਚ ਆਹੀ ਜਵਾਬ ਹੈ। ਸਰਕਾਰਾਂ ਦੇ ਕੋਲੇ ਹੋਰ ਇਹ ਤੋਂ ਬਿਨਾਂ ਕਰਨ ਨੂੰ ਹੈ ਕੀ ਹੈ? ਕਿਉਂ ਨਹੀਂ ਜਦੋਂ ਅਸੀਂ ਮੰਗ ਕਰਦੇ ਹਾਂ ਕਿ ਕਿਸੇ ਵੀ ਇੱਦਾਂ ਦੀ ਘਟਨਾ ਦੇ ਖਿਲਾਫ ਸਿੱਧਾ ਸਿੱਧਾ ਕਤਲ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ ਔਰ ਬਗੈਰ ਕਿਸੇ ਅਪੀਲ ਦਲੀਲ ਤੋਂ ਬੰਦਾ ਫੜਿਆ ਗਿਆ ਤੇ ਉਹਨੂੰ ਸ਼ਰੇਆਮ ਫਾਹੇ ਕਿਉਂ ਨਹੀਂ ਲਾਇਆ ਜਾਂਦਾ? ਜਦੋਂ ਇਹ ਜਿਹੇ ਦਸ ਵਿਅਕਤੀ ਸ਼ਰੇਆਮ ਫਾਹੇ ਲਾ ਦਿੱਤੇ ਗਏ, ਕਿਸੇ ਦੀ ਜ਼ਰੂਰਤ ਨਹੀਂ ਪੈਣੀ ਹਰਕਤ ਕਰਨ ਦੀ ਤੇ ਨਾ ਹੀ ਉਹਨਾਂ ਦੇ ਮਗਰ ਬੈਠੇ ਸਾਜ਼ਿਸ਼ਕਰਤਾਵਾਂ ਦੀ। ਅੱਜ ਸਾਡਾ ਸਾਰੇ ਇੱਥੇ ਮੈਂਬਰ ਸਾਹਿਬਾਨ, ਸਾਡਾ ਜਿਹੜਾ ਸਾਡਾ ਪ੍ਰਬੰਧਕ ਸਟਾਫ ਹੈ, ਸਾਡਾ ਤਾਂ ਮਕਸਦ ਇਹ ਹੈ ਕਿ ਅਸੀਂ ਉਹਨਾਂ ਦੇ ਪਿੱਛੇ ਸਾਜ਼ਿਸ਼ੀਆਂ ਨੂੰ ਨੰਗਾ ਕਰ ਸਕੀਏ। ਤੇ ਸਵਾਲ ਸਾਨੂੰ ਹੀ ਕੀਤਾ ਜਾਂਦਾ ਕਿ ਤੁਸੀਂ ਪਤਾ ਕਰੋ ਕੌਣ ਹੈ ਜੀ, ਫਿਰ ਲਾਅ ਐਂਡ ਆਰਡਰ ਕੀ ਕਰ ਰਿਹਾ ਜੀ, ਫਿਰ ਐਡਮਿਨਿਸਟ੍ਰੇਸ਼ਨ ਕੀ ਕਰ ਰਹੀ ਹੈ, ਫਿਰ ਪੁਲਿਸ ਪ੍ਰਸ਼ਾਸਨ ਕੀ ਕਰ ਰਹੀ ਹੈ? ਹੁਣ ਤੱਕ ਉਸ ਗੱਲ ਦੀ ਜਾਂਚ ਪੁਲਿਸ ਨੇ ਕੀਤੀ ਕਿ ਕੀ ਜਿਹੜਾ ਉਹ ਕਹਿੰਦਾ ਕਿ ਮੈਂ ਹਸਪੀਟਲ ਜਾਣਾ ਸੀ, ਕਿਹੜੇ ਹਸਪੀਟਲ ਜਾਣਾ ਸੀ, ਉਹਦੀ ਹਸਪੀਟਲ ਦੀ ਕੋਈ ਉੱਥੇ ਉਹਦੀ ਕੋਈ ਡਿਸਚਾਰਜ ਸਲਿੱਪ ਜਾਂ ਉਹਦੀ ਕੋਈ ਐਡਮਿਸ਼ਨ ਸਲਿੱਪ, ਕੋਈ ਰਿਕਾਰਡ ਸਾਹਮਣੇ ਲਿਆਂਦਾ ਗਿਆ? ਇਹ ਤਾਂ ਸਰਕਾਰ ਦਾ ਕੰਮ ਆ ਨਾ ਜੀ, ਪ੍ਰਸ਼ਾਸਨ ਦਾ ਕੰਮ।
ਦੇਖਿਆ ਜਾ ਰਿਹਾ ਕਿ ਹਾਲੇ ਤੱਕ ਤਾਂ ਸਾਨੂੰ ਪਹਿਲਾਂ ਹੀ ਜਿਹੜੀ ਇਹ ਬੇਅਦਬੀਆਂ ਹੋਈਆਂ ਨੇ ਉਹਨਾਂ ਦਾ ਇਨਸਾਫ ਨਹੀਂ ਮਿਲਿਆ, ਪਰ ਲਗਾਤਾਰ ਗੁਰੂ ਘਰ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਗੁਰੂ ਘਰ ਦੇ ਵਿੱਚ ਲੋਕ ਦਾਖਲ ਹੋ ਕੇ ਬੇਅਦਬੀਆਂ ਕਰ ਰਹੇ ਨੇ, ਤਾਂ ਦੂਜੇ ਪਾਸੇ ਤਾਂ ਹੁਣ ਹੱਦ ਹੀ ਹੋ ਗਈ ਕਿ ਗੁਰੂ ਘਰ ਦੇ ਲੰਗਰ ਦੇ ਵਿੱਚ ਮੀਟ ਜਿਹੜਾ ਕਿ ਉੱਥੇ ਇਹ ਵਿਅਕਤੀ ਜਿਹੜਾ ਲੈ ਕੇ ਆਇਆ। ਹਾਲਾਂਕਿ ਇਸ ਦੇ ਖਿਲਾਫ ਕਾਰਵਾਈ ਜ਼ਰੂਰ ਹੋਈ ਹੈ। Bureau report, Chankata news.